ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ Technical Plumber ਦੇ ਜਿੰਨੇ ਵੀ ਆਪਣੇ ਨਾਲ ਨਵੇਂ ਜੁੜੇ ਨੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਆਪਾਂ ਨੇ ਲਾਏ ਨੇ ਜੀ ਪਸ਼ੂਆਂ ਵਾਲੇ ਡੌਂਗੇ, ਜਿਹੜੇ ਕਿ ਆਟੋਮੈਟਿਕ ਪਾਣੀ ਪੀਣ ਵਾਸਤੇ ਪਸ਼ੂਆਂ ਨੂੰ ਲਾਏ ਜਾਂਦੇ ਨੇ। ਇੱਥੇ ਆਪਣੇ ਤਿੰਨ ਡੌਂਗੇ ਫਿੱਟ ਕੀਤੇ ਆ ਜੀ। ਇਹ ਫਿੱਟ ਕਰਨ ਦੀ ਵੀਡੀਓ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹ ਤਿੰਨ ਦਿਨ ਪਹਿਲਾਂ ਆਪਾਂ ਫਿੱਟ ਕਰ ਗਏ ਸੀਗੇ ਤੇ ਅੱਜ ਇਹਨਾਂ ਨੂੰ ਮੇਨ ਸਪਲਾਈ ਦਿੱਤੀ ਹੈਗੀ, ਉਹਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਣਾ ਕੰਮ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੁਣ ਆਪਾਂ ਤੁਹਾਨੂੰ ਕੱਲਾ ਕੱਲਾ ਦਿਖਾਉਣੇ ਡੌਂਗਾ। ਇੱਕ ਡੌਂਗਾ ਤਾਂ ਇਹ ਆ ਗਿਆ ਜੀ ਆਪਣਾ, ਇੱਕ ਉਦੋਂ ਅੱਗੇ ਲੱਗਿਆ ਤੇ ਇੱਕ ਉਹ ਤੀਸਰਾ ਡੌਂਗਾ। ਇਹ ਤਿੰਨ ਡੌਂਗੇ ਦਿੱਤੇ ਨੇ। ਇਹ ਆਪਾਂ ਪਿੰਡ ਕੰਮ ਕਰ ਰਹੇ ਜੀ ਪਿੰਡ ਘਾਸੀਵਾਲ 'ਚ। ਇਹ ਆਪਣਾ ਮਿਸਤਰੀ ਹੈ ਜੀ, ਜਿਹਨੇ ਇਹ ਡੌਂਗੇ ਲਾਏ ਨੇ, ਸੀਰਾ ਮਿਸਤਰੀ ਘਾਸੀਵਾਲ ਤੋਂ ਜੀ। ਤੇ ਹੁਣ ਆਪਾਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾ ਰਹੇ ਹਾਂ ਕਿ ਇਹਦੀ ਫਿਟਿੰਗ ਆਟੋਮੈਟਿਕ ਆਪਾਂ ਕਿਵੇਂ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਆਟੋਮੈਟਿਕ ਫਿਟਿੰਗ ਕਰਨੀ ਪੈਂਦੀ ਹੈ ਵੀ ਜਿੰਨਾ ਪਾਣੀ ਪਸ਼ੂ ਪੀਂਦੇ ਨੇਗੇ ਤਾਂ ਉਹ ਨਾਲ ਦੀ ਨਾਲ ਉਨਾ ਹੀ ਆ ਕੇ ਦੁਬਾਰਾ ਪਾਣੀ ਉਹਦੇ ਵਿੱਚ ਡੌਂਗਿਆਂ ਦੇ ਵਿੱਚ ਦੁਬਾਰੇ ਖੜ੍ਹ ਜਾਂਦਾ। ਤੇ ਇਹਦੀ ਆਪਾਂ ਫਿਟਿੰਗ ਕਰਾਂਗੇ ਜੀ। ਪਹਿਲਾਂ ਤਾਂ ਤੁਸੀਂ ਦੇਖਿਆ ਹੋਊਗਾ ਆਪਾਂ ਖੇਲ ਬਣਾ ਦਿੰਦੇ ਹਾਂ ਸਾਈਡ 'ਤੇ, ਉਹਦੇ ਵਿੱਚ ਬੋਲ ਲਾ ਦਿੰਦੇ ਹਾਂ, ਪਰ ਅੱਜ ਆਪਾਂ ਇਹਦੀ ਫਿਟਿੰਗ ਕਰਾਂਗੇ ਜੀ ਜਿਹੜੀ ਫਲੱਸ਼ ਟੈਂਕੀ ਆ ਉਹਦੇ ਤੋਂ, ਕਿਉਂਕਿ ਫਲੱਸ਼ ਟੈਂਕੀ ਦੇ ਨੂੰ ਲਾਉਣਾ ਅਤੇ ਉਹਨੂੰ ਸਾਫ਼ ਸੂਫ ਕਰਨਾ ਈਜੀ ਹੁੰਦਾ ਜੀ। ਅਤੇ ਆਪਾਂ ਜਿਹੜੀਆਂ ਪੱਥਰ ਵਾਲੀਆਂ ਟੈਂਕੀਆਂ ਲਾ ਦਿੰਦੇ ਹੈਗੇ, ਉਹਦੇ ਵਿੱਚ ਜਿਲਬ ਜੁਲਬ ਜੰਮਣ ਦਾ ਜਾਂ ਸੀਮਿੰਟ ਦੀਆਂ ਬਣਾ ਦਿੰਦੇ ਹਾਂ, ਜ਼ਿਆਦਾ ਖਤਰਾ ਹੁੰਦਾ। ਅਤੇ ਇਹ ਆਪਾਂ ਕਰਾਂਗੇ ਜੀ ਫਲੱਸ਼ ਟੈਂਕੀ ਨਾਲ ਫਿਟਿੰਗ। ਤਾਂ ਵੀਡੀਓ ਸਕਿੱਪ ਨਾ ਕਰਿਓ, ਦੂਜੀ ਅਗਲੀ ਵੀਡੀਓ ਆਪਾਂ ਪੂਰੀ ਦਿਖਾ ਰਹੇ ਹਾਂ ਤੁਹਾਨੂੰ ਜੀ ਬੈਕ ਕੈਮਰੇ ਤੋਂ।
ਲੈ ਨੈਬ ਨਹੀਂ ਆ ਕਰੀ ਮਸਾਲਾ ਹੋਰ।
ਸੀਰਾ ਮਿਸਤਰੀ ਨੂੰ ਵੀ ਦਿਖਾ ਦਾਂਗੇ ਵਿੱਚ।
ਉਹ ਖਾਨੂੰ ਇੰਨਾ ਬੜਾ।
ਕਿਉਂ ਬੁਲਾਉਣ। ਇਹ ਆਪਾਂ ਪਹਿਲੇ ਦਿਨ ਧਰਿਆ ਸੀਗਾ ਜੀ ਪਾਈਪ, ਜਿਹੜਾ ਖੁਰਲੀ ਦੀ ਦਸ ਇੰਚੀ ਕੰਧ ਦੇ ਚਾਰ ਇੰਚੀ ਛੱਡ ਕੇ ਧਰਿਆ ਜੀ। ਅਤੇ ਉਸ ਤੋਂ ਬਾਅਦ ਇਹ ਜਿਹੜੇ ਤਿੰਨ ਲਾਏ ਸੀ ਆਪਣੇ ਡੌਂਗੇ, ਇਹ ਤਿੰਨੇ ਡੌਂਗਾਂ ਦੇ ਦੋਨੇ ਸਾਈਡ ਕੌਲੇ ਲੱਗੇ ਹੋਏ ਨੇਗੇ। ਪਹਿਲਾਂ ਆਪਾਂ ਡੌਂਗਿਆਂ ਦਾ ਸੈਂਟਰ ਲਿਆ ਜੀ ਅਤੇ ਫਿਰ ਆਪਾਂ ਕੌਲਿਆਂ ਦਾ ਸੈਂਟਰ ਲੈ ਕੇ ਇੱਥੇ ਇੱਕ ਟੀ ਅਤੇ ਹਾਫ ਸੈੱਟ ਲਾ ਕੇ ਇਹਨਾਂ ਨੂੰ ਪਾਈਪ ਨੂੰ ਸੈਂਟਰ 'ਚ ਕੀਤਾ। ਅਤੇ ਧਿਆਨ ਰੱਖਿਆ ਜਾਵੇ ਵੀ ਜਦੋਂ ਆਪਾਂ ਇਹ ਡੌਂਗੇ ਫਿੱਟ ਕਰ ਦਿਆਂਗੇ ਤਾਂ ਇਹ ਤਿੰਨੋਂ ਆਪਸ ਵਿੱਚ ਵੀ ਲੇਵਲ 'ਚ ਹੋਣੇ ਚਾਹੀਦੇ ਨੇ ਅਤੇ ਤਿੰਨੋਂ ਇਕੱਲਾ ਇਕੱਲਾ ਵੀ ਚਾਰੋਂ ਪਾਸੋਂ ਲੇਵਲ 'ਚ ਹੋਣਾ ਚਾਹੀਦਾ, ਕਿਉਂਕਿ ਜਿਹੜਾ ਵਾਟਰ ਲੇਵਲ ਆਪਾਂ ਨੇ ਟੈਂਕੀ ਨਾਲ ਫਿੱਟ ਕਰਨੇ ਨੇ ਇਹ, ਉਹ ਵਾਟਰ ਲੇਵਲ ਇੱਕੋ ਜਿਹਾ ਹੋ ਕੇ ਖੜੂਗਾ ਜੇ ਇੱਕ ਡੋਂਗਾ ਨੀਵਾਂ ਹੋਇਆ ਤਾਂ ਉਹ ਡੋਂਗਾ ਪਹਿਲਾਂ ਭਰ ਕੇ ਡੁੱਲ ਜੂਗਾ। ਤਾਂ ਸਾਰੇ ਡੋਂਗੇ ਆਪਾਂ ਨੇ ਪਹਿਲਾਂ ਲੇਵਲ 'ਚ ਕੀਤੇ ਨੇ ਅਤੇ ਫਿਰ ਇਹਨਾਂ ਨੂੰ ਕਰਾਂਗੇ ਸੂਤ 'ਚ। ਤੁਸੀਂ ਦੇਖ ਸਕਦੇ ਹੋ ਆਪਣਾ ਇਕੱਲਾ ਇਕੱਲਾ ਡੋਂਗਾ ਵੀ ਸੂਤ 'ਚ ਲੱਗਿਆ ਹੋਇਆ ਹੈਗਾ। ਅਤੇ ਇਹ ਆਪਾਂ ਪਹਿਲਾਂ ਤਿੰਨ ਦਿਨ ਪਹਿਲਾਂ ਫਿਟਿੰਗ ਕਰ ਗਏ ਸੀਗੇ ਜੀ, ਅਤੇ ਹੁਣ ਵਾਲੀ ਜਿਹੜੀ ਵੀਡੀਓ ਆ ਗਈ, ਇਹ ਆਪਾਂ ਤਿੰਨ ਦਿਨ ਤੋਂ ਬਾਅਦ ਇਹ ਸੁੱਕ ਗਏ ਅਤੇ ਤੁਹਾਨੂੰ ਪ੍ਰੋਪਰ ਡੋਂਗੇ ਚਲਾ ਕੇ ਦਿਖਾ ਰਹੇ ਹਾਂ ਜੀ। ਇਹ ਆਪਾਂ ਲਾਇਆ ਜੀ ਕਨੈਕਸ਼ਨ ਇੱਥੋਂ ਸੀ ਪੀ ਵੀ ਸੀ ਪੌਣਾ ਇੰਚੀ ਪਾਈਪ ਦਿੱਤੀ ਹੈ ਜੀ ਆਪਾਂ, ਜਿਹੜਾ ਟੈਂਕੀ ਨੂੰ ਮੇਨ ਪੁਆਇੰਟ ਦੇਵਾਂਗੇ। ਇੱਥੋਂ ਆਪਣਾ ਸਾਰਾ ਪਾਈਪ ਅੰਡਰਗਰਾਊਂਡ ਵਗ ਗਿਆ। ਇੱਥੇ ਟੂਟੀ ਦੇਣੀ ਹੈ ਜੀ ਆਪਾਂ ਨੇ ਪਾਣੀ ਭਰਨ ਨੂੰ, ਆਮ ਕੋਈ ਵੀ ਬਾਲਟੀ ਵਗੈਰਾ ਭਰਨੀ ਆ ਧਾਰਾਂ ਚੋਣ ਨੂੰ ਜਾਂ ਪਸ਼ੂਆਂ ਦੇ ਨਵਾਉਣ ਨਮੂਣ ਨੂੰ, ਤਾਂ ਇੱਥੋਂ ਪਾਈਪ ਲਾ ਕੇ ਆਪਾਂ ਨਵਾ ਸਕਦੇ ਉਹਨਾਂ ਨੂੰ। ਅਤੇ ਇੱਥੋਂ ਦੀ ਇਹ ਫਰਸ਼ ਦੇ ਵਿੱਚ ਦੀ ਪਾਈਪ ਆ ਗਈ ਆਪਣੀ ਜੀ। ਇੱਥੇ ਆਪਣਾ ਮਿਸਤਰੀ ਤਾਰੀ ਮਾਰ ਰਿਹਾ ਜੀ ਖੱਡਾ। ਅਤੇ ਜਿਹੜੇ ਇਹ ਡੋਂਗਿਆਂ ਦਾ ਪਾਈਪ ਆ, ਉਹ ਵੀ ਆਪਾਂ ਨੇ ਉੱਧਰ ਨੂੰ ਦਿੱਤਾ ਗਾ ਜੀ, ਉਸ ਨੂੰ ਟੈਂਕੀ ਨਾਲ ਜੁਆਇੰਟ ਕਰਾਂਗੇ। ਅਤੇ ਇਹ ਪਾਈਪ ਆਪਣਾ ਅੰਦਰੋਂ ਖੱਡਾ ਵੱਜ ਕੇ ਇਹਦੇ ਵਿੱਚ ਆ ਗਿਆ ਜੀ। ਇਹ ਪਹਿਲਾਂ ਇੱਥੇ ਰਸੋਈ ਸੀ ਪੁਰਾਣੀ ਅਤੇ ਹੁਣ ਉੱਧਰ ਕੋਠੀ ਬਣ ਗਈ ਜੀ, ਉੱਧਰ ਸ਼ਿਫਟ ਹੋ ਗਏ। ਅਤੇ ਆਹ ਉਰੇ ਆਪਣਾ ਆ ਜਾਊਗਾ ਜੀ, ਐਫ ਟੀ ਲਾ ਕੇ ਆਪਾਂ ਐਂਗਲ ਵਾਲ ਦੇਵਾਂਗੇ। ਅਤੇ ਆਹ ਆਪਣਾ ਜਿਹੜਾ ਸਵਾ ਇੰਚੀ ਪਾਈਪ ਆਇਆ ਗਾ ਜੀ, ਪੀ ਵੀ ਸੀ ਪਾਈਪ ਆ, ਅਤੇ ਇਹਨੂੰ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਜੁਆਇੰਟ ਕੀਤਾ ਗਾ ਆਪਾਂ ਨੇ ਫਲੱਸ਼ ਟੈਂਕੀ ਦੇ ਨਾਲ, ਕਿਉਂਕਿ ਫਲੱਸ਼ ਟੈਂਕੀ ਹੁੰਦੀ ਹੈਗੀ ਡੇਢ ਇੰਚੀ ਸਾਈਜ਼ ਹੁੰਦਾ ਜਿਹੜਾ ਹੇਠਲਾ ਕੁੱਪੇ ਵਾਲਾ, ਉਹਦੇ ਵਿੱਚੋਂ ਆਪਾਂ ਸਾਈਫਨ ਕੱਢ ਦਾਂਗੇ। ਅਤੇ ਜਿਹੜਾ ਡੇਢ ਉਹਦਾ ਕੁੱਪੇ ਵਾਲਾ ਪਾਈਪ ਹੁੰਦਾ ਹੇਠਲਾ ਸਾਈਫਨ ਵਾਲਾ ਸਾਈਜ਼ ਡੇਢ ਇੰਚੀ ਆ, ਉਦੋਂ ਆਪਾਂ ਨੇ ਜਿਹੜਾ ਸਵਾ ਇੰਚੀ ਪਾਈਪ ਦਾ ਲੋਹੇ ਦਾ ਲਾਵਾਂਗੇ ਡੂਸਰ, ਉਹਦੇ ਉਹਦੇ ਵਿੱਚ P V C M T A ਲਾਵਾਂਗੇ। ਅਤੇ ਉਹ ਤੁਹਾਨੂੰ ਆਪਾਂ ਜਦੋਂ ਫਿਟਿੰਗ ਕਰਤੀ ਉਦੋਂ ਦਿਖਾਵਾਂਗੇ। ਅਤੇ ਇਹਦੇ ਵਾਸਤੇ ਇੱਕ ਆਪਾਂ ਹੋਰ ਧਿਆਨ ਰੱਖਣ ਯੋਗ ਜ਼ਰੂਰੀ ਗੱਲਾਂ ਹੁੰਦੀਆਂ ਨੇ। ਆਪਾਂ ਕਰਿਆ ਜੀ ਪਹਿਲਾਂ ਇਹਦਾ ਵਾਟਰ ਲੇਵਲ, ਉਹ ਜਿਹੜੇ ਡੋਂਗੇ ਲੱਗੇ ਹੋਏ ਨੇਗੇ ਬਾਹਰ, ਉਹਨਾਂ ਡੋਂਗਿਆਂ ਦਾ ਅਤੇ ਇਹਨਾਂ ਦਾ ਵਾਟਰ ਲੇਵਲ ਲਿਆ ਜੀ ਆਪਾਂ ਨੇ। ਇਹ ਆਪਾਂ ਨਿਸ਼ਾਨ ਲਾ ਚੁੱਕੇ ਇੱਥੇ ਜਿਹੜਾ ਦੇਖ ਰਹੇ ਹੋ ਤੁਸੀਂ, ਅਤੇ ਉੱਧਰੋਂ ਵਾਟਰ ਲੇਵਲ ਇੱਥੇ ਆਉਂਦਾ ਜੀ। ਅਤੇ ਜਿਹੜਾ ਆਪਣਾ ਇਹਦੇ ਵਿੱਚ ਟੈਂਕੀ 'ਚ ਬੋਲ ਲੱਗੀ ਹੁੰਦੀ ਆ, ਇਹ ਟੈਂਕੀ ਆ ਜੀ, ਇਹ 'ਚੋਂ ਆਪਾਂ ਨੇ ਸਾਈਫਨ ਕੱਢਤਾ ਅਤੇ ਜਿਹੜੀ ਉਹ ਬੋਲ ਲੱਗੀ ਹੋਈ ਆ, ਆਪਾਂ ਨੇ ਟੈਂਕੀ ਲਈ ਆ ਗਈ ਬੋਲ ਤੋਂ ਬਿਨਾਂ, ਕਿਉਂਕਿ ਜਿਹੜਾ ਇਹ ਸਿੱਧੇ ਲੱਗੇ ਹੁੰਦੇ ਨੇਗੇ ਬਾਲ ਕੋਕ, ਉਹਨਾਂ ਦੇ ਵਿੱਚੋਂ ਜਿਹੜਾ ਵਾਟਰ ਲੇਵਲ ਆ ਘਟਾਉਣਾ ਵਧਾਉਣਾ ਸੌਖਾ ਹੋ ਜਾਂਦਾ। ਅਤੇ ਜਿਹੜਾ ਦੂਸਰਾ ਬੋਲ ਵਾਲਾ ਹੁੰਦਾ, ਉਹਦੇ ਨਾਲ ਜਿਹੜਾ ਵਾਟਰ ਲੇਵਲ ਘੱਟਦਾ ਵੱਧਦਾ ਗਾ, ਉਹਦੀ ਥੋੜ੍ਹੀ ਜਿਹੀ ਮਿਆਦ ਹੁੰਦੀ ਆ ਵੀ ਤਿੰਨ ਚਾਰ ਇੰਚ ਦੀ। ਅਤੇ ਇਹ ਆ ਜਿਹੜਾ ਇਹ ਘੱਟੋ ਘੱਟ ਆਪਾਂ ਸੱਤ ਅੱਠ ਇੰਚ ਇਹਦੇ ਵਿੱਚ ਕੰਟਰੋਲ ਕਰ ਸਕਦੇ ਆਪਾਂ ਪਾਣੀ ਨੂੰ। ਅਤੇ ਇਹ ਇਹਦਾ ਸੇ ਸਾਈਫਨ ਸੀਗਾ ਜੀ, ਇਹ ਸਾਈਫਨ ਆਪਾਂ ਇਹ 'ਚੋਂ ਕੱਢ ਦਾਂਗੇ। ਬਸ ਸਿੱਧਾ ਇਹਦੇ ਇੱਥੇ ਹੇਠਲੇ ਪਾਸੇ 'ਤੇ ਆਪਾਂ ਨੇ ਲਾਇਆ ਗਾ ਡੂਸਰ ਲੋਹੇ ਦਾ ਡੇਢ ਬਾਈ ਸਵਾ ਦਾ, ਉਹਦੇ ਵਿੱਚ ਐਮ ਟੀ ਲਾ ਕੇ ਇੱਥੋਂ ਐਲਬੋਆਂ ਨਾਲ ਆਪਾਂ ਇਹਦੀ ਪੂਰੀ ਸਪਲਾਈ ਕਰਾਂਗੇ। ਅਤੇ ਆਹ ਤਿੰਨ ਡੋਂਗੇ ਆ ਜੀ, ਅਸੀਂ ਪੀ ਵੀ ਸੀ ਪਾਈਪ ਆਪਣੇ ਪਾਤਾ ਜੀ। ਇਹਦਾ ਪਹਿਲਾਂ ਦੇਵਾਂਗੇ ਟੈਂਕੀ ਦਾ ਪੁਆਇੰਟ। ਇਹ ਆਪਾਂ ਚਾਲੂ ਕਰਤੀ ਜੀ ਸਪਲਾਈ ਤੇ ਸਾਰੇ ਡੋਂਗਿਆਂ 'ਚ ਆਉਣ ਲੱਗ ਗਿਆ ਪਾਣੀ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਫਿੱਟ ਕਿਵੇਂ ਕੀਤਾ ਜੀ। ਪਹਿਲਾਂ ਡੋਂਗਿਆਂ 'ਚ ਪਾਣੀ ਚੈੱਕ ਕਰੋ, ਕੱਲੇ ਕੱਲੇ 'ਚ ਪੂਰਾ ਪੂਰਾ ਪਾਣੀ ਆਇਆ ਜੀ। ਇਹ ਆਪਾਂ ਨੇ ਕਰਤਾ ਜੀ ਪੂਰਾ ਸੈਟਅਪ। ਇਹ ਲਾਇਆ ਜੀ ਡੇਢ ਬਾਈ ਸਵਾ ਦਾ ਡੂਸਰ ਲੋਹੇ ਦਾ, ਉਸ ਤੋਂ ਬਾਅਦ ਐਮਟੀ ਲਾ ਕੇ ਪੀਵੀਸੀ ਕੀਤਾ ਇਹਨੂੰ। ਇਹ ਐਂਗਲ ਵਾਲ ਤੋਂ ਦੇਤਾ ਜੀ ਕਨੈਕਸ਼ਨ। ਇਹ ਆਪਣਾ ਇਹਦੇ ਵਿੱਚ ਬਾਲ ਕੌਕ ਲੱਗਿਆ ਹੋਇਆ ਜੀ, ਇਹਨੂੰ ਐਡਜਸਟ ਕਰਿਆ ਜੀ ਆਪਾਂ ਨੇ। ਇਸ ਨੂੰ ਦਿਖਾਇਆ ਸੀ ਲੇਵਲ, ਇਹ ਤੋਂ ਇੱਕ ਇੰਚ ਡਾਊਨ ਰੱਖਿਆ ਜੀ ਆਪਾਂ ਨੇ। ਬਾਹਰ ਤੁਹਾਨੂੰ ਡੋਂਗੇ 'ਚ ਪਾਣੀ ਦਿਖਾ ਦਿੰਦੇ ਵੀ ਇਹਦੀ ਬਰੋਬਰੀ ਖੜਦਾ। ਇਹ ਆਪਣਾ ਲੇਵਲ ਦਾ ਨਿਸ਼ਾਨ ਆ ਜੀ, ਇਹ ਆ ਗਿਆ। ਤੇ ਇਹਦੇ ਨਾਲੋਂ ਇਹ ਇੱਕ ਇੰਚ ਡਾਊਨ ਰੱਖਿਆ ਜੀ ਆਪਾਂ ਨੇ ਡੋਂਗਿਆਂ ਦਾ ਲੇਵਲ, ਕਿਉਂਕਿ ਫਿਰ ਬਾਹਰ ਜੇ ਜ਼ਿਆਦਾ ਭਰਦੇ ਨੇ ਤਾਂ ਜਿਹੜਾ ਪਾਣੀ ਆ ਉਹ ਖੁਰਲੀ ਦੇ ਵਿੱਚ ਜਾਂਦਾ ਤੇ ਚਾਰਾ ਗਿੱਲਾ ਹੁੰਦਾ। ਇਹ ਪਾਣੀ ਆਪਣਾ ਇੱਧਰ ਆਉਣ ਲੱਗ ਰਿਹਾ ਜੀ। ਸਾਰੇ ਡੋਂਗਿਆਂ ਦਾ ਲੇਵਲ ਚੈੱਕ ਕਰਾਉਣੇ ਤੁਹਾਨੂੰ। ਇਹ 'ਚ ਵਿੱਚ ਵੀ ਉਨਾ ਹੀ ਪਾਣੀ ਹੈ ਜੀ। ਤੇ ਜਦੋਂ ਬਾਲ ਕੌਕ ਆਟੋ ਕੱਟ ਕਰੂਗਾ ਉਦੋਂ ਵੀ ਤੁਹਾਨੂੰ ਦਿਖਾਵਾਂਗੇ, ਸੇਮ ਪਾਣੀ ਰਹੂਗਾ ਜੀ। ਇਹ ਅੱਧੇ ਡੋਂਗੇ ਵਿੱਚ ਨੇ ਜੀ ਖੁਰਲੀ ਦੇ, ਅੱਧੇ ਬਾਹਰ ਨੇ। ਇਹ ਸੀ ਆਪਣੀ ਅੱਜ ਦੀ ਵੀਡੀਓ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੇ ਆਪਾਂ ਤੁਹਾਨੂੰ ਫਾਇਦੇ ਦੱਸ ਦਈਏ। ਪਾਣੀ ਵਾਲੇ ਡੋਂਗੇ ਲਾਉਣ ਦੇ ਫਾਇਦੇ ਇਹ ਨੇ ਕਿ ਜੇਕਰ ਆਪਾਂ ਕਿਤੇ ਸਾਰੇ ਦਿਨ ਦੇ ਲਈ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਆਪਾਂ ਨੂੰ ਕੋਈ ਘਰ ਦੇ ਵਿੱਚ ਰਾਖੀ ਕਰਨ ਵਾਲਾ ਨਹੀਂ ਹੁੰਦਾ, ਜਾਂ ਆਪਾਂ ਭੁੱਲ ਜਾਂਦੇ ਹਾਂ ਪਸ਼ੂਆਂ ਨੂੰ ਪਾਣੀ ਪਿਆਉਣਾ, ਤਾਂ ਪਸ਼ੂ ਆਪ ਆਪਣੇ ਆਪ ਪਾਣੀ ਪੀ ਲੈਂਦੇ ਨੇ ਅਤੇ ਜਿਹਦੇ ਨਾਲ ਕਿ ਉਹ ਤਿਹਾਏ ਨਹੀਂ ਰਹਿੰਦੇ। ਅਤੇ ਹੋਰ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਆ, ਬਾਲਟੀਆਂ ਚੱਕਣੀਆਂ ਨਹੀਂ ਪੈਂਦੀਆਂ ਅਤੇ ਪਸ਼ੂ ਨੂੰ ਜਦੋਂ ਵੀ ਪਿਆਸ ਲੱਗਦੀ ਆ ਤਾਂ ਪਸ਼ੂ ਆਪਣੇ ਆਪ ਹੀ ਜਿਹੜਾ ਪਾਣੀ ਪੀ ਲੈਂਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਅਤੇ ਵੀਡੀਓ ਆਪਣੇ ਚੈਨਲ ਦੇ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹਨੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।